ਵੀਡੀਓ 'ਚ ਕਹਿ ਰਿਹਾ ਮੈਂ, FIR ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਾਈ ਜੀ, ਕਰ ਸਕਦੇ।
ਮੈਂ ਤੁਹਾਨੂੰ ਆਪਣਾ
FIR ਕੀ ਆ ਬਾਈ ਜੀ?
ਆਇਡੈਂਟੀਟੀ ਦੇ ਇੱਕ ਬੰਦੇ ਨੂੰ ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
FIR ਕੀ ਆ?
ਹਾਂਜੀ।
67 IT city.
ਕੀ ਹੁੰਦਾ?
ਉਹ ਤੁਹਾਨੂੰ ਤੁਸੀਂ ਪੁੱਛਿਓ।
ਨਾ, ਤੁਸੀਂ
ਦੱਸੋ ਤਾਂ ਸਹੀ।
IT act ਦੇ ਅਧੀਨ ਦਰਜ ਹੋਈ ਹੈ।
ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ।
FIR ਦਾ
ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ। ਤੁਸੀਂ
FIR ਕੀ ਆ?
ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਾਈ ਜੀ, ਨਿੱਜੀ ਗੱਲ। ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ।
ਇਹਨਾਂ ਦੇ ਪਿੰਡ ਤੋਂ।
ਨਾ, ਤੁਸੀਂ ਕਿਉਂ ਨਹੀਂ ਦੱਸਦੇ?
ਮੈਂ CIA staff Mohali ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ।
ਠੀਕ ਹੈ ਜੀ, ਹਾਂਜੀ। ਬਾਕੀ
ਚੱਲੀਏ ਜੀ ਹੁਣ ਆਪਾਂ।
ਤੁਸੀਂ ਮੈਨੂੰ ਅਰੈਸਟ ਕਰਨ ਨੂੰ ਮੈਨੂੰ?
ਪਹਿਲਾਂ ਮੈਂ ਜੋ ਕਹਿ ਰਿਹਾ। ਹਾਂ, ਬਿਲਕੁਲ ਆਏ ਹਾਂ।
ਅੱਛਾ ਜੀ।
ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਨਾ ਬਾਈ ਜੀ, ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ।
ਮੇਰੇ ਖਿਲਾਫ FIR ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ, ਹਾਂ।
ਨਹੀਂ, ਦਿਖਾਓ ਨਾ, ਵਾਰੰਟ ਦਿਖਾਓ।
ਦੱਸ ਦਿਓ
ਮੈਂ ਕਿਹਾ ਵਾਰੰਟ ਦੀ, FIR ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ,
FIR, ਜਿਹੜੀ FIR ਹੁੰਦੀ ਨਾ, ਉਹਦੇ ਵਿੱਚ
ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
FIR ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ, ਓਪਨ ਬੈਲ ਮਾਰ ਕੇ ਆਏ ਹਾਂ।
ਨਾ, ਨਾ, ਨਹੀਂ, ਦੇਖੋ।
ਇੰਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ।
ਤੁਸੀਂ ਬਾਈ ਜੀ, ਨਾ ਚੱਲੂ ਮੈਂ, ਮੈਂ ਭੱਜਦਾ ਨਹੀਂ।
ਨਹੀਂ, ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਅੰਦਰ ਰੁਕ ਜਾ ਯਾਰ, ਵੇਟ ਕਰੋ।
ਪਹਿਲੀ ਗੱਲ। ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਕੋਈ ਗੱਲ ਨਹੀਂ, ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ।
ਦਿਖਾਓ। ਦਿਖਾਓ।
ਤੁਹਾਡਾ ਵਕੀਲ ਦੱਸ ਦੇਵੇ।
ਨਹੀਂ, ਵਕੀਲ ਨਹੀਂ।
ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ।
ਨਾ।
FIR ਦੇ
ਤੁਹਾਡੇ ਕੋਲ ਪਾਵਰ ਆ।
ਸਾਡੇ ਕੋਲ FIR ਦੇ ਬਿਹਾਫ ਤੇ ਪਾਵਰ ਹੈ।
ਮੈਂ ਮੰਨਦਾ ਤੁਹਾਡੇ ਕੋਲੇ ਪਾਵਰ ਆ।
FIR ਦੇ ਬਿਹਾਫ ਸਾਡੇ ਕੋਲ
ਮੰਨਦਾ ਤੁਹਾਡੇ ਕੋਲੇ ਪਾਵਰ ਆ।
ਹਾਂ।
ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, FIR ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਾਈ ਜੀ, ਕਰ ਸਕਦੇ।
ਮੈਂ ਤੁਹਾਨੂੰ ਆਪਣਾ
FIR ਕੀ ਆ ਬਾਈ ਜੀ?
ਆਇਡੈਂਟੀਟੀ ਦੇ ਇੱਕ ਬੰਦੇ ਨੂੰ ਗੱਲ ਕਰੋ, ਕੋਈ ਗੱਲ ਨਹੀਂ।
FIR ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ।
ਬਾਈ ਜੀ, ਮੈਂ ਮੈਂ ਤੁਹਾਨੂੰ ਇਹ ਦੱਸਦਾ।
ਬਸ ਚਲੋ ਬਾਈ ਜੀ ਹੁਣ। ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ। IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ FIR ਲਾਉਣੀ।
ਨਾ, ਕੀ FIR ਕੀ ਆ?
ਉਹ ਮੈਂ ਕਹਿ ਰਿਹਾ ਤੁਹਾਨੂੰ ਜੀ।
ਨਹੀਂ, ਦੱਸੋ ਤਾਂ ਸਹੀ ਬਾਈ ਜੀ।
67 IT act ਦੇ ਤਹਿਤ FIR।
ਬਾਈ ਜੀ, ਮੈਂ ਚੱਲਦਾ।
67 ਸੁਣੋ, 67।
ਬਾਈ ਜੀ,
ਸੁਣ ਲਓ, ਮੇਰੀ ਗੱਲ ਸੁਣ ਲਓ। ਸੁਣ ਲਓ। ਤੁਸੀਂ 67, ਪਹਿਲਾਂ ਮੇਰੀ ਗੱਲ ਸੁਣੋ।
ਦੇਖੋ, ਮੇਰੀ ਗੱਲ ਮੈਂ ਤੁਹਾਨੂੰ ਇਹ ਪੁੱਛਦਾ।
ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ।
ਗੱਲ ਤਾਂ ਸੁਣ ਲਓ।
ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਹਾਂਜੀ।
67 IT city.
ਕੀ ਹੁੰਦਾ?
ਉਹ ਤੁਹਾਨੂੰ ਤੁਸੀਂ ਪੁੱਛਿਓ।
ਨਾ ਤੁਸੀਂ
IT IT act ਦੇ ਅਧੀਨ ਦਰਜ ਹੋਈ ਹੈ।
ਦੱਸੋ ਤਾਂ ਸਹੀ।
ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ।
FIR ਦਾ ਵੇਰਵਾ ਦੱਸੋ।
ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ।
ਤੁਹਾਨੂੰ ਪਤਾ ਨਹੀਂ ਵੀ FIR ਕੀ ਆ?
ਤੁਸੀਂ ਤੁਸੀਂ